ਟਰੱਕ ਸੀ ਜਿਹੜਾ ਉਹ ਉਹਨਾਂ ਵੱਲੋਂ ਭੇਜਿਆ ਗਿਆ ਸੀ, ਉਹ ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਐਮਐਲਏ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ ਜੀ, ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੇ ਨਾਭੇ ਹਲਕੇ ਦੇ ਕਈ ਜ਼ੋਨ ਨੇ ਜਿੱਥੇ ਕਿ ਜ਼ਿਆਦਾ ਹੜ੍ਹ ਪ੍ਰਭਾਵਿਤ ਹੁੰਦੇ ਨੇ, ਜਿਸ ਤਰ੍ਹਾਂ ਕਿ ਹੁਣ ਅਸੀਂ ਭੋੜੇ ਸਾਈਫਨ ਤੇ ਖੜ੍ਹੇ ਹਾਂ, ਤੁਸੀਂ ਇੱਥੇ ਚੈੱਕ ਕਰਕੇ ਗਏ ਹੋ, ਕਿਸ ਤਰ੍ਹਾਂ ਦੀ ਸਥਿਤੀ ਲੱਗ ਰਹੀ ਹੈ ਨਾਭਾ ਹਲਕੇ ਦੇ ਵਿੱਚ?
ਦੇਖੋ, ਹਾਲੇ ਤੱਕ ਤਾਂ ਮਹਾਰਾਜ ਦੀ ਬੜੀ ਕਿਰਪਾ ਹੈ ਜੀ, ਨਾਭਾ ਜਿਹੜਾ ਜੀ ਬਿਲਕੁਲ ਸੇਫ ਹੈ।
ਹੂੰ
ਔਰ ਵੈਸੇ ਵੀ ਨਾਭਾ ਪਿਛਲਾ ਅਗਰ ਟਰੈਕ ਰਿਕਾਰਡ ਚੈੱਕ ਕਰੀਏ ਤਾਂ ਜਿਹੜਾ ਸਰਹੰਦ ਚੋਹ ਹੈ ਜੀ, ਜਿੱਥੇ ਤੁਸੀਂ ਹੁਣ ਇੱਥੇ ਖੜੇ ਹੋ, ਤਾਂ ਇੱਥੋਂ ਇਹਦਾ ਜਿਹੜਾ ਇਹਦਾ ਜਿਹੜਾ ਓਵਰਫਲੋ ਹੈ, ਇਹਦੇ ਨਾਲ ਨਾਲ ਜਿੱਥੇ ਕੋਈ ਫਸਲ ਖਰਾਬ ਹੁੰਦੀ ਹੈ, ਬਾਕੀ ਜਗ੍ਹਾ ਤਾਂ ਚਲੋ ਬਚਾ ਰਹਿੰਦਾ ਜੀ, ਪਰ ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਆ ਔਰ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਨੇ।
ਹੂੰ ਹੂੰ ਬਿਲਕੁਲ, ਅਸੀਂ ਤਸਵੀਰਾਂ ਨਾਲ ਨਾਲ ਦਿਖਾ ਰਹੇ ਹਾਂ ਜੀ। ਹੂੰ ਜੀ
ਐਸਡੀਐਮ ਆਫਿਸ ਕਿਸ਼ਤੀਆਂ ਆ ਗਈਆਂ ਨੇ ਜੀ, ਜਿਹੜੀਆਂ ਨੇ ਤੈਰਨ ਵਾਲੀਆਂ ਕਿੱਟਾਂ ਪਹੁੰਚ ਗਈਆਂ ਨੇ।
ਜੀ ਜੀ
ਬਾਕੀ ਹੋਰ ਸਾਜੋ ਸਮਾਨ ਜੋ ਵੀ ਹੜ੍ਹਾਂ ਚਾਹੀਦਾ ਹੁੰਦਾ, ਸਾਰਾ ਸਾਜੋ ਸਮਾਨ ਐਸਡੀਐਮ ਆਫਿਸ ਨਾਭਾ ਦੇ ਵਿੱਚ ਪਹੁੰਚ ਚੁੱਕਿਆ ਜੀ।
ਹੂੰ ਜੀ ਜੀ
ਤੇ ਬਾਕੀ ਮੈਂ ਵੀ ਚੌਵੀ ਘੰਟੇ ਨਜ਼ਰ ਰੱਖ ਰਿਹਾ ਜੀ, ਸਾਰੇ ਪਾਸੇ ਆਪ ਵਿਜ਼ਿਟ ਕਰ ਰਿਹਾ ਕਿ ਸਥਿਤੀ ਕਿਵੇਂ ਦੀ ਹੈ। ਪਰ ਮੈਂ ਮੈਂ ਧੰਨਵਾਦ ਕਰਨਾ ਚਾਹੁੰਦਾ ਨਾਭਾ ਵਿਧਾਨ ਸਭਾ ਦੀ ਸੰਗਤ ਦਾ ਕਿ ਉਹਨਾਂ ਨੇ ਰਾਸ਼ਨ ਦੇ ਵਿੱਚ, ਹਰੇ ਚਾਰੇ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਆ।
ਜੀ
ਇਹ ਇਹ ਬਹੁਤ ਵੱਡੀ ਗੱਲ ਹੈ ਜੀ।
ਜੀ ਜੀ
ਸੰਗਤ ਜਿਹੜੀ ਹੈ ਵੱਡੀ ਹੁੰਦੀ ਹੈ ਔਰ ਸੰਗਤ ਦਾ ਸਹਿਯੋਗ ਜਿਹੜਾ ਜੀ ਉਹਨਾਂ ਲੋਕਾਂ ਲਈ ਜਿਹੜੇ ਜਿਹੜੇ ਸੱਤ ਅੱਠ ਜ਼ਿਲ੍ਹੇ ਬਿਲਕੁਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਉਹਨਾਂ ਦੀ ਮਦਦ ਵਾਸਤੇ ਨਾਭੇ ਤੋਂ ਅਸੀਂ ਲਗਾਤਾਰ ਭੇਜ ਰਹੇ ਹਾਂ।
ਹੂੰ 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 ਜੀ
ਅਸੀਂ ਰਾਸ਼ਨ ਵੀ ਭੇਜ ਰਹੇ ਹਾਂ, ਹਰਾ ਚਾਰਾ ਵੀ ਭੇਜ ਰਹੇ ਹਾਂ, ਦਵਾਈਆਂ, ਮੱਛਰਦਾਨੀਆਂ, ਮੰਜੇ, ਓਡੋਮਾਸ, ਮੱਛਰਾਂ ਦੀ ਦਵਾਈ, ਹੋਰ ਬਹੁਤ ਕੁਝ ਅਸੀਂ ਇਕੱਠਾ ਕਰਕੇ ਸਾਰਾ ਕੁਝ ਅਸੀਂ ਭੇਜਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ ਜੀ
ਜੋ ਵੀ ਤਿਲਫੁਲ ਸੇਵਾ ਸੰਗਤ ਪਾ ਰਹੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਿਲਕੁਲ। ਐਮਐਲਏ ਸਾਹਿਬ, ਜਿਹੜੀ ਇਹ ਨਹਿਰ ਆ ਜੋੜੇ ਪੁਲਾਂ ਤੋਂ ਆਉਂਦੀ ਆ ਤੇ ਉਧਰ ਜਾਲਖੇੜੀ ਤੋਂ ਭਾਖੜਾ ਚੋਂ ਨਹਿਰ ਦਾ ਉਹ ਆ, ਉਹ ਵੀ ਨਹਿਰ ਬੰਦ ਪਈ ਆ, ਇਹ ਨਹਿਰ ਵੀ ਬੰਦ ਪਈ ਆ। ਜਿੱਥੇ ਜ਼ਿਆਦਾ ਹੜ੍ਹ ਆਏ ਹੋਏ ਨੇ, ਕਿ ਉੱਥੋਂ ਪਾਣੀ ਇਸ ਨਹਿਰ ਦੇ ਵਿੱਚ ਨਹੀਂ ਛੱਡਿਆ ਜਾਂਦਾ, ਕਿ ਉਹ ਨਹਿਰ ਹੈ ਜਿਹੜੀ ਰਾਜਸਥਾਨ ਵੱਲ ਨੂੰ ਜਾਂਦੀ ਹੈ?
ਦੇਖੋ, ਇਹ ਟੈਕਨੀਕਲੀ ਗੱਲ ਹੈ ਜੀ। ਆਪਾਂ ਕਈ ਵਾਰੀ ਹੁਣ ਤੁਹਾਡੇ ਜ਼ਰੀਏ, ਮੀਡੀਆ ਜ਼ਰੀਏ ਗੱਲ ਸੁਣੀ ਦੀ ਹੈ ਵੀ ਉੱਧਰ ਨੂੰ ਕਿਉਂ ਨਹੀਂ ਛੱਡਦੇ।
ਹੂੰ ਹੂੰ
ਇਹ ਟੈਕਨੀਕਲੀ ਬੇਸਿਕਲੀ ਇਹਦੀ ਪੂਰੀ ਘੋਖ ਕਰਾਂਗੇ ਕਿ ਕਾਰਨ ਕੀ ਹੈ, ਕਿਉਂ ਨਹੀਂ ਛੱਡਿਆ ਜਾਂਦਾ, ਕੋਈ ਟੈਕਨੀਕਲੀ ਵਜ੍ਹਾ ਉਹਦੀ ਜਾਂ ਕੋਈ ਵਿੱਚ ਉਹਦੇ ਕੋਈ ਦਿੱਕਤ ਹੈ, ਕੀ ਕਾਰਨ ਹੋ ਸਕਦਾ ਕਿ ਪਾਣੀ ਇੱਧਰ ਨੂੰ ਛੱਡਿਆ ਜਾਂਦਾ।
ਹੂੰ
ਤੇ ਉਹ ਪੂਰੀ ਘੋਖ ਕਰਨ ਤੋਂ ਬਾਅਦ ਹੀ ਇਸ ਗੱਲ ਦਾ ਪਤਾ ਲੱਗੂਗਾ।
ਹੂੰ
ਔਰ ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਚੱਕੂੰਗਾ ਕਿ ਪਾਣੀ ਅਕਸਰ ਪੰਜਾਬ ਵੱਲ ਹੀ ਕਿਉਂ ਛੱਡਿਆ ਜਾਂਦਾ ਜੀ। ਇਹ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਜੀ।
ਜੀ ਜੀ
ਔਰ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਸਾਨ ਭਰਾ ਅਰਦਾਸ ਕਰਨ ਸਾਰੇ ਪਰਿਵਾਰਾਂ ਸਮੇਤ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਕਿ ਬਰਸਾਤ ਤੋਂ ਨਿਜਾਤ ਮਿਲੇ, ਆਪਾਂ ਨੂੰ ਹੜ੍ਹਾਂ ਤੋਂ ਨਿਜਾਤ ਮਿਲੇ ਔਰ ਆਪਾਂ ਇੱਕ ਦੂਸਰੇ ਦਾ ਸਹਾਰਾ ਬਣੀਏ ਔਰ ਕਿਸਾਨ ਭਰਾਵਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਦਾ ਇੱਕ ਦਾਣਾ ਵੀ ਖਰਾਬ ਨਾ ਹੋਵੇ ਜੀ।
ਹੂੰ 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 ਹੂੰ
ਇਹ ਮੈਂ ਅਰਦਾਸ ਕੀਤੀ ਹੈ, ਕਰਵਾਈ ਵੀ ਹੈ।
ਹੂੰ ਹੂੰ
ਸਿਰਸਾ ਲਾਹੌਰਾ ਸਾਹਿਬ ਬਾਬਾ ਕਸ਼ਮੀਰਾ ਸਿੰਘ ਜੀ ਉਹਨਾਂ ਨੇ ਅਰਦਾਸ ਕੀਤੀ ਹੈ ਜੀ, ਸੰਗਤ ਨੇ ਅਰਦਾਸ ਕੀਤੀ ਹੈ।
ਹੂੰ
ਸੋ ਪ੍ਰਮਾਤਮਾ ਸਭ ਤੇ ਮਿਹਰ ਬਣਾ ਕੇ ਰੱਖੇ ਔਰ ਆਪਾਂ ਸਾਰੇ ਆਪਣਾ ਏਕਾ ਬਣਾ ਕੇ ਜੇ ਕੋਈ ਸਮੱਸਿਆ ਆਉਂਦੀ ਹੈ ਆਪਾਂ ਸਾਰੇ ਇਕੱਠੇ ਹੋ ਕੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਮਿਲ ਜੁਲ ਕੇ ਸਰਕਾਰ ਨਾਲ ਖੜੀ ਹੈ ਜੀ, ਆਪਾਂ ਇੱਕ ਦੂਸਰੇ ਦਾ ਸਹਾਰਾ ਬਣੀਏ।
ਬਿਲਕੁਲ। ਇਸ ਮਾਮਲੇ ਤੇ ਤੁਸੀਂ ਉੱਚ ਜਿਹੜੇ ਸਿੰਚਾਈ ਵਿਭਾਗ ਨਾਲ ਸੰਬੰਧਿਤ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰੋਗੇ ਵੀ ਕੀ ਨਹਿਰ ਬੰਦ ਕਿਉਂ ਕੀਤੀ ਗਈ ਆ? ਪਿਛਲੇ ਇੱਕ ਹਫ਼ਤੇ ਤੋਂ ਬੰਦ ਪਈ ਆ ਨਹਿਰ ਇਹ।
ਅ, ਬਿਲਕੁਲ ਜੀ, ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
ਹੂੰ ਹੂੰ
ਉਹਨਾਂ ਦੀ ਅਪਡੇਟ ਪ੍ਰੋਪਰ ਮੀਡੀਆ ਦੇ ਤੁਹਾਡੇ ਜ਼ਰੀਏ, ਮੀਡੀਆ ਦੇ ਜ਼ਰੀਏ ਲ- ਸੰਗਤ ਤੱਕ ਪਹੁੰਚਾਵਾਂਗੇ।
ਬਿਲਕੁਲ, ਧੰਨਵਾਦ ਜੀ ਸਾਹਿਬ ਬਹੁਤ। ਬਿਲਕੁਲ, ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੀ ਇੱਕ ਹਫ਼ਤੇ ਤੋਂ ਨਹਿਰ ਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ, ਕਿਉਂਕਿ ਪਿੱਛੇ ਤਾਂ ਹੜ੍ਹਾਂ ਦੀ ਸਥਿਤੀ ਦੇ ਨਾਲ ਪਿੰਡ ਡੁੱਬ ਚੁੱਕੇ ਨੇ, ਪਰ ਇਹ ਨਹਿਰ ਬੰਦ ਕਿਉਂ ਕੀਤੀ ਗਈ ਹੈ, ਕੀ ਕਾਰਨ ਆ, ਕਿਉਂ ਇਹ ਸਿੰਚਾਈ ਡਿਪਾਰਟਮੈਂਟ ਹੀ ਦੱਸ ਸਕਦਾ ਕਿਉਂ ਇਸ ਨਹਿਰ ਨੂੰ ਬੰਦ ਕੀਤਾ ਹੋਇਆ। ਪਰ ਦੂਸਰੇ